ਸਤਿ ਸ਼੍ਰੀ ਅਕਾਲ ਫਰੈਂਡਸ, ਸਾਡੀ ਅੱਜ ਦੀ ਕਹਾਣੀ ਹੈ ਫਿਕਰ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਸਾਰਾ ਦਿਨ ਮੀਂਹ ਵਰਦਾ ਰਿਹਾ, ਸਾਰੀ ਰਾਤ ਵੀ। ਜਰਨੈਲੀ ਸੜਕ ਤੇ ਪੈਂਦੀ ਬੱਜਰੀ ਦੀ ਮੋਟੀ ਤਹਿ ਦੇ ਨਾਲ-ਨਾਲ ਤੁਰਦੇ ਲੇਬਰ ਦੇ ਤੰਬੂ ਖੇਤਾਂ-ਖਤਾਨਾਂ ਵਿੱਚ ਭਰੇ ਪਾਣੀ ਅੰਦਰੋਂ ਡੁੱਬਣੋਂ ਡਰਦੇ ਬਣਦੀ ਪੱਕੀ ਵੱਲ ਨੂੰ ਸਰਕ ਗਏ। ਅਗਲਾ ਦਿਨ ਚੜ੍ਹਦਿਆਂ ਸਾਰ ਹੀ ਠੇਕੇਦਾਰ ਦੀਆਂ ਗੰਦੀਆਂ ਜਾਲਾਂ ਨਾਲ ਲਿੱਬੜੇ ਤੰਬੂ ਤਾਂ ਖਤਾਨਾਂ ਦੀਆਂ ਢਾਲਾਂ ਵੱਲ ਤਿਲਕ ਗਏ। ਉਹਨਾਂ ਅੰਦਰ ਠੁਰ-ਠੁਰ ਕਰਦੇ ਭਿੱਜੇ ਚੁੱਲ੍ਹੇ ਦਿਹਾੜੀਦਾਰਾਂ ਲਈ ਬੁਰਕੀ ਰੋਟੀ ਵੀ ਨਾ ਪਕਾ ਸਕੇ। ਦੂਰ ਹਟਵੇਂ ਛੱਪੜ 'ਚ ਪਾਣੀ ਢੋਂਦੀ ਟੈਂਕੀ ਦੀ ਲੇਬਰ ਬਚਾਉਣ ਲਈ ਠੇਕੇਦਾਰ ਨੇ ਵਰ੍ਹਦੀ ਮੀਂਹ ਵਿੱਚ ਪਰਲੂ ਚਲਾਉਣ ਦੇ ਹੁਕਮ ਦੇ ਕੇ ਭੁੱਖੇ-ਭਾਣੇ ਮਰਦਾਂ-ਇਸਤਰੀਆਂ ਨੂੰ ਟੋਕਰੀਆਂ ਹੇਠ ਜੋੜ ਦਿੱਤਾ। ਰਾਧੀ ਦੀ ਪੰਜ ਕੁ ਸਾਲ ਦੀ ਪਿੰਨੋ ਨੇ ਮਾਂ ਦੀ ਪਾਟੀ ਸਾੜ੍ਹੀ 'ਚੋਂ ਟੋਟੇ ਵਿੱਚ ਇੱਕ ਸਾਲ ਦੇ ਨਿੱਕੇ ਤੇਜੂ ਨੂੰ ਲਪੇਟ ਲਿਆ ਅਤੇ "ਸੜਕ ਬੰਦ ਹੈ" ਲਿਖੇ ਦੋ ਡਰੰਮਾਂ 'ਤੇ ਟਿਕਾਏ ਫੱਟੇ ਹੇਠ ਖਲੋ ਕੇ ਆਉਂਦੀਆਂ ਮੋਟਰਾਂ-ਗੱਡੀਆਂ ਨੂੰ ਰੋਕ ਕੇ ਲੰਘਾਉਣ ਲਈ ਮੈਲੀ ਜਿਹੀ ਲਾਲ ਝੰਡੀ ਫੜ ਲਈ। ਦੁਪਹਿਰ ਪਿੱਛੋਂ ਇਸ ਸੜਕੇ ਅੰਤਰ-ਰਾਸ਼ਟਰੀ ਕਾਰ ਰੈਲੀ ਲੰਘਣ ਤੋਂ ਪਹਿਲਾਂ ਪਹਿਲਾਂ ਬਹੁਤੇ ਖ਼ਰਾਬ ਟੋਏ ਨੂੰ ਸੰਵਾਰਨ ਦੇ ਉੱਪਰੋਂ ਚੜ੍ਹੇ ਹੁਕਮ ਦੀ ਪਾਲਣਾ ਕਰਦੇ ਠੇਕੇਦਾਰ ਨੇ ਰਾਧੀ ਨੂੰ ਦੁੱਧ ਚੁੰਘਾਉਣ ਲਈ ਵਿਲਕਦੇ ਬਾਲ ਕੋਲ ਜਾਣੋਂ ਓਨਾ ਚਿਰ ਰੋਕੀ ਰੱਖਿਆ, ਜਿੰਨਾ ਚਿਰ ਮਹਿਕਮੇ ਦੇ ਵੱਡੇ ਅਫ਼ਸਰ ਦੀ ਜੀਪ ਨੱਪੀ ਰੋੜੀ ਉੱਪਰੋਂ ਲੰਘ ਕੇ ਓਕੇ ਨਾ ਆਖ ਗਈ। ਠੰਢ ਨਾਲ ਠਰੇ ਸੁੰਨ ਹੋਏ ਬਾਲਾਂ ਨੂੰ ਭਿੱਜੇ ਤੰਬੂ ਅੰਦਰ ਸੁਲਗਦੀ ਅੱਗ ਦਾ ਧੂੰਆਂ ਸਿਕਾਉਂਦੀ ਰਾਧੀ ਨੇ ਨ੍ਹੇਰੀ ਵਾਂਗ ਲੰਘਦੀਆਂ ਸੁਦੇਸੀ-ਵਿਦੇਸੀ ਕਾਰਾਂ ਨਾਲ ਉੱਭਰ ਕੇ ਗੋਲੀ ਵਾਂਗ ਤੰਬੂ ਵਿੱਚ ਵੱਜਦੇ ਚਿੱਕੜ ਦੇ ਛਿੱਟਿਆਂ ਦਾ ਓਨਾ ਫ਼ਿਕਰ ਨਹੀਂ ਸੀ, ਜਿੰਨਾ ਤਿੰਨ ਕੁ ਮੀਲ ਦੀ ਵਿੱਥ 'ਤੇ ਵੱਸੇ ਰਕਬੇ ਤੋਂ ਠੇਕੇਦਾਰ ਦੇ ਘਰੋਂ ਤਨਖ਼ਾਹ ਲੈ ਕੇ ਆਟਾ-ਦਾਲ ਲੈਣ ਲਈ ਭਾਈਆਂ ਦਾ, ਜਿਹੜੇ ਉਹਦੇ ਬੰਦੇ ਸਮੇਤ ਇੰਨੀ ਰਾਤ ਗਿਆਂ ਵੀ ਹਾਲੀ ਸ਼ਹਿਰੋਂ ਨਹੀਂ ਸਨ ਪਰਤੇ। Thank you. Please subscribe my channel for more videos. Please please like and share.